ਸਰਕਾਰ ਨੇ ਇੱਕ ਬਹੁਤ ਹੀ ਮਹੱਤਵਪੂਰਨ ਫੈਸਲਾ ਕੀਤਾ ਕਿ ਜਿਵੇਂ ਪੁਲਿਸ ਕਰਮਚਾਰੀਆਂ ਨੂੰ ਸਰਕਾਰੀ ਬੱਸਾਂ ਦੇ ਵਿੱਚ ਮੁਫਤ ਸਫ਼ਰ ਦੀ ਸਹੂਲਤ ਦਿੱਤੀ ਜਾਂਦੀ ਹੈ, ਹੁਣ SPO ਨੂੰ ਵੀ ਮੁਫਤ ਬੱਸ ਸਰਵਿਸ ਸਹੂਲਤ ਦਿੱਤੀ ਜਾਊਗੀ। SPO ਜਿਹੜੇ special police officer ਜਿਨ੍ਹਾਂ ਨੂੰ ਤੇ ਨਾਲ ਦੀ ਨਾਲ ਜਿਹੜੇ ਹੋਮਗਾਰਡ ਆ, ਜਿਹੜੇ SPO ਭਰਤੀ ਹੁੰਦੇ ਨੇ, ਉਹਨਾਂ ਵਾਸਤੇ ਸਰਕਾਰ ਨੇ ਸਕੀਮ ਲਿਆਂਦੀ ਆ, ਇੱਕ ਫੈਸਲਾ ਕਰ ਲਿਆ ਕਿ ਹੁਣ ਉਹ ਮੁਫਤ ਸਰਕਾਰੀ ਬੱਸਾਂ ਦੇ ਵਿੱਚ ਵੀ ਯਾਤਰਾ ਕਰ ਪਾਉਣਗੇ। ਹਾਲਾਂਕਿ ਪਹਿਲਾਂ ਪੁਲਿਸ ਮੁਲਾਜ਼ਮ ਹੀ ਸਰਕਾਰੀ ਬੱਸਾਂ ਦੇ ਵਿੱਚ ਮੁਫਤ ਸਫ਼ਰ ਕਰ ਸਕਦੇ ਨੇ। ਸਿਪਾਹੀ ਤੋਂ ਲੈ ਕੇ ਇੰਸਪੈਕਟਰ ਰੈਂਕ ਦੇ ਅਧਿਕਾਰੀ ਸਰਕਾਰੀ ਬੱਸਾਂ ਦੇ ਵਿੱਚ ਮੁਫਤ ਸਫ਼ਰ ਕਰ ਸਕਦੇ ਨੇ, ਲੇਕਿਨ ਹੁਣ ਸਰਕਾਰ ਨੇ ਫੈਸਲਾ ਕੀਤਾ ਕਿ ਉਵੇਂ ਹੀ ਹੁਣ ਜਿਹੜੇ ਵਿਸ਼ੇਸ਼ ਪੁਲਿਸ ਅਧਿਕਾਰੀ, ਜਿਹਨੂੰ SPO ਕਹਿੰਦੇ ਨੇ, ਹੋਮਗਾਰਡ ਦੇ ਤੌਰ ਤੇ ਵੀ ਕੰਮ ਕਰਦੇ ਨੇ, ਉਹਨਾਂ ਨੂੰ ਵੀ ਹੁਣ ਪੁਲਿਸ ਕਰਮੀਆਂ ਦੀ ਤਰਜ਼ ਤੇ ਸਰਕਾਰੀ ਬੱਸਾਂ ਦੇ ਵਿੱਚ ਮੁਫਤ ਬੱਸ ਸਰਵਿਸ ਸਹੂਲਤ ਸ਼ੁਰੂ ਕਰ ਦਿੱਤੀ ਗਈ ਹੈ। ਹਰਿਆਣਾ ਸਰਕਾਰ ਨੇ ਫੈਸਲਾ ਲਿਆ ਕਿ ਹੁਣ ਪੁਲਿਸ ਕਰਮਚਾਰੀਆਂ ਦੀ ਦਰਜ ਤਰਜ਼ ਤੇ ਵਿਸ਼ੇਸ਼ ਪੁਲਿਸ ਅਧਿਕਾਰੀ ਮਤਲਬ SPO ਨੂੰ ਵੀ ਬੱਸਾਂ 'ਚ ਮੁਫਤ ਸਫ਼ਰ ਦੀ ਸੁਵਿਧਾ ਪ੍ਰੋਵਾਈਡ ਕੀਤੀ ਜਾ ਚੁੱਕੀ, ਐਲਾਨ ਕਰ ਦਿੱਤਾ ਜਾਏਗਾ। ਉਹ ਵੀ ਹੁਣ ਇਸ ਸਹੂਲਤ ਦਾ ਫਾਇਦਾ ਚੁੱਕ ਸਕਦੇ ਨੇ। ਇਸ ਲਈ ਉਹਨਾਂ ਦੀ ਤਨਖਾਹ ਦੇ ਵਿੱਚੋਂ ਹਰ ਮਹੀਨੇ ਇੱਕ ਸੌ ਵੀਹ ਰੁਪਏ ਕੱਟੇ ਜਾਣਗੇ ਤੇ ਇੱਕ ਸੌ ਵੀਹ ਰੁਪਏ ਦੇ ਬਦਲੇ ਉਹ ਜਿੱਥੇ ਵੀ ਹਰਿਆਣਾ ਰੋਡਵੇਜ਼ ਦੀਆਂ ਬੱਸਾਂ ਜਾਂਦੀਆਂ, ਉਹਦੇ ਚੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਮੁਫਤ ਸਫ਼ਰ ਕਰ ਸਕਦੇ ਨੇ। ਇੱਕ ਸੌ ਵੀਹ ਰੁਪਏ ਦੇ ਵਿੱਚ ਉਹ ਇਹਨਾਂ ਨੂੰ ਹਰ ਮਹੀਨੇ ਆਪਣੀ ਤਨਖਾਹ ਚੋਂ ਕਟਾਉਣੇ ਪੈਣਗੇ। ਗ੍ਰਹਿ ਵਿਭਾਗ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ, ਗ੍ਰਹਿ ਵਿਭਾਗ ਦੀ ਜਿਹਨਾਂ ਕੋਲ ਜ਼ਿੰਮੇਵਾਰੀ anil vij, ਉਹਨਾਂ ਦੇ ਮਹਿਕਮੇ ਵੱਲੋਂ ਇਹ ਜਿਹੜਾ ਮਤਾ ਸੀ, ਤਜਵੀਜ਼ ਸੀ, ਉਹ ਵਿੱਤ ਵਿਭਾਗ ਨੂੰ ਭੇਜੀ ਸੀ। ਵਿੱਤ ਵਿਭਾਗ ਨੇ ਮਨਜ਼ੂਰੀ ਤੋਂ ਬਾਅਦ ਹੁਣ ਟਰਾਂਸਪੋਰਟ ਵਿਭਾਗ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਇਹਦੇ 'ਚ ਵੱਡੀ ਭੂਮਿਕਾ ਰਹੀ ਹੈ ਹਰਿਆਣੇ ਦੇ ਗ੍ਰਹਿ ਮੰਤਰੀ anil vij ਤੇ ਹਰਿਆਣੇ ਦੇ ਮੁੱਖ ਮੰਤਰੀ manohar lal khattar ਦੀ। ਮੌਜੂਦਾ ਪ੍ਰਦੇਸ਼ ਦੇ ਵਿੱਚ ਕੁੱਲ ਗਿਆਰਾਂ ਹਜ਼ਾਰ ਤੋਂ ਜ਼ਿਆਦਾ ਜਿਹੜੇ ਨੇ ਉਹ special police officer, ਜਿਹਨੂੰ SPO ਕਿਹਾ ਜਾਂਦਾ, ਕੰਮ ਕਰ ਰਹੇ ਨੇ ਔਰ ਇਹਨਾਂ ਦੀ ਜਿਹੜੀ ਨੌਕਰੀ ਆ ਇਹ ਵੀ ਰੈਗੂਲਰ ਨਹੀਂ ਹੁੰਦੀ ਤੇ ਵੇਤਨ ਵੀ ਇਹਨਾਂ ਦਾ ਸਰਕਾਰ ਸਾਲਾਨਾ ਬਜਟ ਮਨਜ਼ੂਰ ਕਰਦੀ, ਉਸ ਬਜਟ ਚੋਂ ਹੀ ਇਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਹੈਗੀ ਆ। ਔਰ ਇਹ ਵੀ ਜਾਣਕਾਰੀ ਮਿਲੀ ਹੈ ਕਿ ਹੁਣ SPO ਨੂੰ ਪੁਲਿਸ ਦੇ ਸਹਿਯੋਗ ਲਈ, ਜਿਵੇਂ ਉਹਨਾਂ ਨੂੰ ਪੁਲਿਸ ਹਰਿਆਣੇ ਚੋਂ ਸਹਿਯੋਗ ਕਰਦੇ ਨੇ, ਇਸ ਕਰਕੇ ਉਹਨਾਂ ਨੂੰ ਹੀ ਹੁਣ ਪੁਲਿਸ ਕਰਮਚਾਰੀਆਂ ਦੀ ਤਰਜ਼ ਤੇ ਬੱਸ ਸਰਵਿਸ ਜਿਹੜੀ ਸਹੂਲਤ ਆ ਉਹ ਮੁਫਤ ਦੇਣ ਦਾ ਐਲਾਨ ਕੀਤਾ ਗਿਆ, ਕਿਉਂਕਿ ਇਹ ਜਿਹੜੇ SPO ਨੇ, ਹੋਮਗਾਰਡ ਨੇ, ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਟ੍ਰੈਫਿਕ ਪੁਲਿਸ ਦਾ ਸੰਭਾਲਣ ਦਾ, ਪੁਲਿਸ ਦੇ ਨਾਲ ਕੰਮ ਕਰਦੇ, ਜਿੰਮਾ ਕਰਦੇ, ਲੋੜ ਪੈਣ ਤੇ ਜੇ ਰੋਸ ਧਰਨੇ, ਰੈਲੀਆਂ, ਮੁਜ਼ਾਹਰੇ ਹੁੰਦੇ ਨੇ, ਉਹਦੇ 'ਚ ਵੀ ਇਹਨਾਂ ਦੀ ਡਿਊਟੀ ਲੱਗਦੀ ਹੈਗੀ ਆ। ਇਹਨਾਂ ਦੀ ਵੀ ਰਿਸਕ ਵਾਲੀ ਨੌਕਰੀ ਹੁੰਦੀ ਹੈ ਤੇ ਸ਼ਾਇਦ ਹੁਣ ਇਸੇ ਕਰਕੇ ਚਾਹੇ ਇਹਨਾਂ ਦੀ ਤਨਖਾਹ ਉੱਕੀ ਪੁੱਕੀ ਹੁੰਦੀ ਆ, ਕਿਉਂਕਿ ਰੈਗੂਲਰ ਨਹੀਂ ਕੀਤਾ ਜਾ ਸਕਦਾ, ਲੇਕਿਨ ਫਿਲਹਾਲ ਇੱਕ ਹਰਿਆਣੇ ਦੇ ਜਿਹੜੇ SPO ਹੋਮਗਾਰਡ ਸੀ, ਉਹਨਾਂ ਦੀ ਮੰਗ ਸੀ, ਜਿਸ ਕਰਕੇ ਉਹਨਾਂ ਨੇ ਹਰਿਆਣੇ ਦੇ ਮੁੱਖ ਮੰਤਰੀ manohar lal khattar ਦੇ ਨਾਲ ਮੁਲਾਕਾਤ ਵੀ ਕੀਤੀ ਸੀ, ਜਿਸ ਦੇ ਚੱਲਦਿਆਂ ਸਰਕਾਰ ਨੇ ਹੁਣ ਫੈਸਲਾ ਲੈ ਲਿਆ ਔਰ ਸੰਬੰਧਿਤ ਵਿਭਾਗ, ਗ੍ਰਹਿ ਵਿਭਾਗ ਹੋ ਗਿਆ, ਵਿੱਤ ਵਿਭਾਗ ਹੋਇਆ, ਟਰਾਂਸਪੋਰਟ ਵਿਭਾਗ ਹੋਇਆ, ਉਹਨਾਂ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਨੇ ਕਿ ਇਹਨਾਂ ਦੇ ਵੀ ਕਾਰਡ ਬਣਾਉਣੇ ਸ਼ੁਰੂ ਕੀਤੇ ਜਾਣ ਤਾਂ ਜੋ ਇਹ ਵੀ ਸਰਕਾਰੀ ਬੱਸਾਂ ਦੇ ਵਿੱਚ ਮੁਫਤ ਸਫ਼ਰ ਕਰ ਸਕਦੇ। SPO ਨੂੰ ਡਿਊਟੀ ਦੇ ਲਈ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਵੀ ਜਾਣਾ ਪੈਂਦਾ, ਉਸ ਦੇ ਚੱਲਦਿਆਂ ਹੀ ਹਰਿਆਣਾ ਸਰਕਾਰ ਨੇ ਫੈਸਲਾ ਕੀਤਾ ਕਿ ਇਹਨਾਂ ਨੂੰ ਵੀ ਮੁਫਤ ਯਾਤਰਾ ਦੀ ਸਹੂਲਤ ਪ੍ਰਦਾਨ ਕੀਤੀ ਜਾਵੇ। ਵਿੱਤ ਵਿਭਾਗ ਵੱਲੋਂ ਜਾਰੀ ਨਿਯਮਾਂ ਅਨੁਸਾਰ ਜੋ SPO ਮੁਫਤ ਯਾਤਰਾ ਦੀ ਸਹੂਲਤ ਲਵੇਗਾ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਹੁਣ ਯਾਤਰਾ ਭੱਤਾ ਨਹੀਂ ਦਿੱਤਾ ਜਾਊਗਾ। ਰੋਡਵੇਜ ਬੱਸਾਂ 'ਚ ਰਿਆਇਤੀ ਦਰਾਂ ਤੇ ਇਹਨਾਂ ਦਾ ਸਫ਼ਰ ਕਰਨ ਵਾਲੀਆਂ ਹੋਰ ਜਿਹੜੀਆਂ ਸ਼੍ਰੇਣੀਆਂ ਨੇ, ਵਰਗ ਨੇ, ਉਹਨਾਂ ਦੀ ਤਰਜ਼ ਤੇ ਹੁਣ ਇਹਨਾਂ ਨੂੰ ਜਲਦ ਇਹਨਾਂ ਜਵਾਨ ਨੌਜਵਾਨਾਂ ਨੂੰ ਵੀ, ਜਿਹੜੇ ਹੋਮਗਾਰਡ ਦੇ ਨੌਜਵਾਨ ਆ, ਜਲਦ ਇੱਕ travel smart card ਜਿਹੜਾ ਵਾ ਉਹ ਜਾਰੀ ਕੀਤੇ ਜਾਣਗੇ ਤੇ ਯਾਤਰਾ ਦੇ ਦੌਰਾਨ ਜਿਹੜੇ ਰੋਡਵੇਜ ਬੱਸਾਂ ਦੇ ਕੰਡਕਟਰ ਨੇ ਉਹ ਜਿਹੜਾ travel smart card ਆ ਉਹਨੂੰ ਸਵੈਪ ਕਰਨਗੇ। ਉਹਨਾਂ ਵਾਸਤੇ ਜ਼ਰੂਰੀ ਹੈ ਕਿ ਪਤਾ ਲੱਗ ਜੂਗਾ ਟਰਾਂਸਪੋਰਟ ਵਿਭਾਗ ਨੂੰ ਵੀ ਕਿ ਇਹਦੇ 'ਚ ਇਸ ਸਰਕਾਰੀ ਬੱਸ ਵਿੱਚ ਕਿੰਨੇ ਇਸ ਜਿਹੜਾ ਸਹੂਲਤ ਦਾ ਫਾਇਦਾ ਲਿਆ ਗਿਆ, ਕਿਉਂਕਿ ਰਿਕਾਰਡ ਪਤਾ ਲੱਗਦਾ ਰਹੂਗਾ ਕਿ ਇੱਕ ਬੱਸ ਦੇ ਵਿੱਚ ਪੂਰੇ ਦਿਨ ਦੇ ਵਿੱਚ ਕਿੰਨੀ ਜਿਹੜੇ ਫ੍ਰੀ ਵਾਲੀਆਂ ਸਵਾਰੀਆਂ ਕਿੰਨਾ ਸਫ਼ਰ ਕੀਤਾ ਹੈਗਾ। ਪਰ ਹੁਣ ਇਹ ਹਰਿਆਣੇ ਦੀ ਸਰਕਾਰ ਨੇ ਜਿਹੜੇ SPO, ਜਿਨ੍ਹਾਂ ਨੂੰ ਨਾਮ ਸੁਣਨ ਦੇ ਵਿੱਚ SPO ਲੱਗਦਾ, ਲੇਕਿਨ ਅਗਰ ਗੱਲ ਕੀਤੀ ਜਾਵੇ ਤਾਂ special police officer, ਪੰਜਾਬ ਦੇ ਵਿੱਚ ਵੀ ਜਦੋਂ ਅੱਤਵਾਦ ਸੀ ਉਦੋਂ ਵੱਡੀ ਗਿਣਤੀ ਦੇ ਵਿੱਚ SPO ਭਰਤੀ ਕੀਤੇ ਗਏ ਸੀ। ਖਾੜਕੂਵਾਦ ਵੇਲੇ ਹੋਮਗਾਰਡ ਦੇ ਜਵਾਨ ਵੀ ਭਰਤੀ ਕੀਤੇ ਗਏ ਸੀ, ਕਈਆਂ ਨੂੰ ਬਾਅਦ ਚ ਪੁਲਿਸ ਦੇ ਵਿੱਚ ਰੈਗੂਲਰ ਭਰਤੀ ਕਰ ਲਿਆ ਗਿਆ ਸੀ। ਤੇ ਉਸੇ ਪੈਟਰਨ ਦੇ ਹਰਿਆਣੇ ਦੇ ਵਿੱਚ ਵੀ special police officer ਭਰਤੀ ਕੀਤੇ ਗਏ ਸੀ, ਜਿਨ੍ਹਾਂ ਨੂੰ SPO ਵੀ ਬੋਲਦੇ ਨੇ ਹੋਮਗਾਰਡ ਦੀ ਤਰ੍ਹਾਂ। ਤੇ ਫਿਲਹਾਲ ਹਰਿਆਣਾ ਸਰਕਾਰ ਨੇ ਉਹਨਾਂ ਵਾਸਤੇ ਸਹੂਲਤ ਸ਼ੁਰੂ ਕਰ ਦਿੱਤੀ ਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।